ਕਿ ਇਹ ਸਵਾਲ ਤੁਹਾਨੂੰ ਪੁੱਛਿਆ ਜਾਏਗਾ ਜਦੋਂ, ਤੇ ਤੁਸੀਂ ਹੱਥ ਖੜਾ ਕਰਨਾ, ਠੀਕ ਹੈ? ਬੋਲਣਾ ਨਹੀਂ ਹੈਗਾ। ਜੇ ਤੁਸੀਂ ਬੋਲੋਗੇ, ਰੂਲ ਫੋਲੋ ਨਹੀਂ ਕਰੋਗੇ ਤਾਂ ਟਾਈਮ ਜ਼ਿਆਦਾ ਲੱਗੇਗਾ, ਠੀਕ ਹੈ? ਤੇ ਫਿਰ ਤੁਸੀਂ ਜਾ ਕੇ ਸੌਣਾ ਵੀ ਹੈ ਜੀ, ਹੈਨਾ? ਅੱਜ ਮੋਬਾਈਲ ਵੀ ਚਲਾਉਣਾ ਕਿ ਨਹੀਂ? ਤੇ ਮੋਬਾਈਲ ਨਹੀਂ ਚਲਾਈਦਾ ਹੁੰਦਾ ਜ਼ਿਆਦਾ, ਹਨਾ? ਆਪਾਂ ਪਾਠ ਕਰੀਦਾ ਹੁੰਦਾ, ਪੜ੍ਹਾਈ ਕਰੀਦੀ ਹੁੰਦੀ, ਠੀਕ ਹੈ ਬੇਟਾ? ਜਿਹੜਾ ਜਵਾਬ ਸਹੀ ਹੋਏਗਾ, ਉਹ ਆਪਣੀ ਜਗ੍ਹਾ ਤੇ ਜੈਕਾਰਾ ਲਾਏਗਾ। ਕੀ ਲਾਏਗਾ? ਜੈਕਾਰਾ ਲਾ ਕੇ ਤੇ ਜੈਕਾਰਾ ਲਾ ਕੇ ਫਿਰ ਇੱਥੇ ਆ ਜਾਏਗਾ, ਠੀਕ ਹੈ ਬੇਟਾ ਜੀ? ਦੁਬਾਰਾ ਸੁਣ ਲਓ, ਸਵਾਲ ਬੋਲਿਆ ਜਾਏਗਾ। ਜਿਹੜਾ ਬੱਚਾ ਸਾਰਿਆਂ ਨਾਲੋਂ ਪਹਿਲਾਂ ਹੱਥ ਖੜਾ ਕਰੇਗਾ, ਬਾਬਾ ਜੀ ਹੁਣੇ ਉਹਨਾਂ ਕੋਲ ਪਹੁੰਚਣਗੇ, ਠੀਕ ਹੈ? ਮਾਈਕ ਲੈ ਲਓ ਭਾਈ ਸਾਹਿਬ, ਮਾਈਕ। ਠੀਕ ਹੈ? ਤੇ ਕਿਸੇ ਨੂੰ ਨਾ ਪੁੱਛਣਾ, ਨਾ ਦੱਸਣਾ, ਨਾ ਹੀ ਕੋਈ ਹੈਲਪ ਕਰੇ, ਤੇ ਨਹੀਂ ਤੇ ਸਵਾਲ ਤੁਹਾਡਾ ਕੈਂਸਲ ਹੋ ਜਾਏਗਾ ਤੇ ਨਾਮ ਵੀ ਕੈਂਸਲ ਹੋ ਜਾਏਗਾ। ਆ ਜਿੰਨਾ ਬੱਚਿਆਂ ਕੋਲ ਪੇਪਰ ਹੈਗੇ ਨੇ, ਸਾਰੇ ਪੇਪਰ ਨੇ ਜਿਹੜੇ, ਇੱਕ ਵਾਰੀ ਫੜਾ ਦਿਓ ਮਾੜਾ ਜਿਹਾ, ਉਹ ਉੱਥੇ ਰੱਖ ਦਿਓ।
ਪ੍ਰਵਾਹਿਤ ਕਰ ਇਹ ਨਾਮ ਦੀ ਲਿਸਟ ਬਣਾਈ ਨਾ, ਪਤਾ ਲੱਗ ਜੇ ਕੋਈ ਰਹਿ ਨਾ ਜਾਏ।
ਇਹ ਕਰ ਠੀਕ ਠੀਕ ਹੈ। ਸਾਰਿਆਂ ਨਾਲੋਂ ਪਹਿਲਾਂ ਪਹਿਲੀ ਤੋਂ ਪੰਜਵੀਂ ਵਾਲੇ ਬੱਚੇ ਇੱਥੇ ਆ ਜਾਓ, ਬਾਕੀ ਬੱਚੇ ਪਿੱਛੇ ਹੋ ਜਾਓ। ਜੇ ਆਪਾਂ ਸੋਹਣੇ ਤਰੀਕੇ ਨਾਲ ਉਹਨੂੰ ਨਿਬੇੜਨਾ ਤਾਂ ਬਾਕੀ ਬੱਚੇ ਪਿੱਛੇ ਹੋ ਜਾਓ। ਆਪਾਂ ਕਲਾਸ ਵਾਈਜ਼ ਕਰਾਂਗੇ ਤਾਂ ਜੋ ਆਪਾਂ ਛੇਤੀ ਤੇ ਸੋਹਣੇ ਤਰੀਕੇ ਨਾਲ ਇਹਨੂੰ ਨਿਬੇੜ ਸਕੀਏ। ਪਹਿਲੀ ਤੋਂ ਪੰਜਵੀਂ ਵਾਲਿਆਂ ਨੂੰ ਪਹਿਲਾਂ ਸਵਾਲ ਕਰਨੇ ਆ, ਬਾਕੀ ਬੱਚੇ ਇੱਕ ਮਿੰਟ ਲਈ ਸਾਈਡ ਤੇ ਹੋ ਜਾਓ। ਬਾਬਾ ਜੀ ਆ ਜਾਓ। ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਕਲਾਸ ਦੇ ਬੱਚੇ ਜਿਹੜੇ ਵੀ ਹੈਗੇ ਨੇ, ਉਹ ਇੱਥੇ ਆ ਜਾਓ। ਲਓ ਬੇਟਾ ਜੀ, ਧਿਆਨ ਦਿਓ, ਧਿਆਨ ਦਿਓ, ਤੁਹਾਨੂੰ ਸਵਾਲ ਹੈ ਹੁਣ, ਠੀਕ ਹੈ? ਤੇ ਕਾਹਲੀ ਨਹੀਂ ਕਰਨੀ, ਠੀਕ ਹੈ? ਪਹਿਲਾਂ ਮੇਰੀਆਂ ਗੱਲਾਂ ਨੂੰ ਸਮਝ ਲਿਓ, ਸੌਖੇ ਰਹੋਗੇ। ਕਾਹਲੀ ਤੇ ਜਵਾਬ ਬਹਿ ਕੇ ਨਹੀਂ ਦੇਣਾ, ਹੱਥ ਖੜਾ ਕਰਨਾ। ਬਾਬਾ ਜੀ ਜਿਹਨੂੰ ਕਹਿਣਗੇ, ਉਹ ਬੱਚਾ ਖੜਾ ਹੋ ਕੇ ਜਵਾਬ ਦੇ, ਠੀਕ ਹੈ? ਤੁਹਾਡੇ ਤੋਂ ਸਾਰਿਆਂ ਤੋਂ ਜਵਾਬ ਲੈਣੇ ਨੇ, ਕੋਈ ਮਤਲਬ ਵਿਤਕਰਾ ਨਹੀਂ ਹੈਗਾ, ਕੋਈ ਆਪਾਂ ਨੂੰ ਕਾਹਲੀ ਨਹੀਂ ਹੈਗੀ। ਸਾਰੇ ਤੁਸੀਂ ਸਾਡੀ ਕੌਮ ਦਾ ਕੌਮ ਦੇ ਬੱਚੇ ਹੋ, ਤੁਹਾਨੂੰ ਆਪਾਂ ਸਵਾਲ ਪੁੱਛਾਂਗੇ। ਹਾਂਜੀ, ਪਹਿਲਾ ਸਵਾਲ ਪਹਿਲੀ ਤੋਂ ਪੰਜਵੀਂ ਵਾਲਾ, ਜਿੰਨਾ ਤੱਕ ਛੇਵੀਂ ਤੋਂ ਅੱਠਵੀਂ ਵਾਲਾ ਅਨਾਉਂਸ ਨਹੀਂ ਕਰਦੇ, ਓਨਾ ਚਿਰ ਉਹ ਆਪਣੀ ਜਗ੍ਹਾ ਤੇ ਆਰਾਮ ਨਾਲ ਬੈਠੇ ਰਹਿਣ। ਹਾਂਜੀ, ਬਾਬਾ ਦੀਪ ਸਿੰਘ ਜੀ ਦੀ ਅੰਮ੍ਰਿਤ ਛਕਣ ਵੇਲੇ ਕਿੰਨੀ ਉਮਰ ਸੀ? ਚਲੋ ਆਪਾਂ ਕੋਈ ਗੱਲ ਨਹੀਂ, ਅੱਗੇ ਉਹ ਤੇ। ਹਾਂਜੀ,
ਅਠਾਰਾਂ ਸਾਲਾਂ ਦੀ।
ਪੱਕਾ?
ਅਠਾਰਾਂ ਸਾਲਾਂ ਦੀ।
ਵੈਰੀ ਗੁੱਡ। ਤੇ ਜੈਕਾਰਾ ਫਿਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
Very good. ਤੁਹਾਡਾ ਤੁਹਾਡਾ ਦੂਜਾ ਹੱਥ ਕਰਿਓ, ਬਾਂਹ ਦੂਜੀ, ਦੋਨੇ ਬਾਹਾਂ ਅੱਗੇ ਕਰਿਓ। ਤੁਸੀਂ ਕੜਾ ਕਿਉਂ ਨਹੀਂ ਪਾਇਆ? ਇਹ ਗੱਲ ਹੈ ਨਹੀਂਗਾ। ਹੈਗਾ ਕਿਉਂ ਨਹੀਂ ਹੈਗਾ? ਇਹ ਤੇ ਨਾ ਹੋਣ ਵਾਲੀ ਤੇ ਗੱਲ ਹੀ ਕੋਈ ਨਹੀਂ, ਕੜਾ ਤੇ ਜ਼ਰੂਰੀ ਹੈ ਪਾਉਣਾ।